ਆਹੀ ਵੀਡੀਓ ਕਿਤੇ ਸੋਨੂ ਸੀਤੋ ਵਾਲੇ ਦੀ ਹੁੰਦੀ ਤਾਂ ਹੁਣ ਤੱਕ ਲੋਕਾਂ ਨੇ ਸ਼ੇਅਰ ਕਰ ਕਰਕੇ ਇਸ ਵੀਡੀਓ ਨੂੰ ਵਾਇਰਲ ਕਰ ਦੇਣਾ ਸੀ। ਮੇਰੇ ਖਿਆਲ 'ਚ ਇਹ ਵੀਰ ਗਰੀਬ ਆ ਤਾਂ ਕੋਈ ਇਸ ਦੀ ਹੈਲਪ ਨਹੀਂ ਕਰ ਰਿਹਾ। ਜਦੋਂ ਤੁਸੀਂ ਇਸ ਵੀਡੀਓ ਵੇਖੋਗੇ, ਇਸ ਭੈਣ ਨੇ ਵੀ ਬਹੁਤ ਸੋਹਣਾ ਗਾਇਆ ਤੇ ਇਸ ਭਰਾ ਨੇ, ਵੇਖੋ ਗਰੀਬ ਬੰਦੇ ਨੇ ਇੱਕ ਬਹੁਤ ਸੋਹਣਾ ਗੀਤ ਗਾਇਆ, ਗੁਰੂ ਨੂੰ ਵੀ ਚੇਤੇ ਕੀਤਾ ਤੇ ਦੇਖੋ ਇਹ ਗੀਤ ਗਾ ਕੇ ਸਭਨਾਂ ਦਾ ਮਨ ਵੀ ਮੋਹ ਲਿਆ। ਸੋਨੂ ਸੀਤੋ ਵਾਲੇ ਦੀਆਂ ਹੋਰਾਂ ਦੀਆਂ ਤੁਸੀਂ ਵੀਡੀਓ ਬਹੁਤ ਸ਼ੇਅਰ ਕੀਤੀਆਂ ਸੀ। ਜੇਕਰ ਤੁਹਾਡੇ ਮਨ ਵਿੱਚ ਵੀ ਇਸ ਵੀਰ ਬਾਰੇ ਕੋਈ ਦਇਆ ਆਈ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਸ ਵੀਰ ਦੀ ਵੀ ਕੋਈ ਹੈਲਪ ਹੋ ਸਕੇ। ਧੰਨਵਾਦ। ਆਓ ਪੂਰੀ ਵੇਖੋ ਵੀਡੀਓ।
ਵਾਹਿਗੁਰੂ ਬੋਲੀਏ ਕਦੇ ਨਾ ਡੋਲੀਏ।
ਵਾਹਿਗੁਰੂ ਬੋਲੀਏ ਕਦੇ ਨਾ ਡੋਲੀਏ।
ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ।
ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ।
ਵਾਹਿਗੁਰੂ ਜਪੀਏ ਕਦੇ ਨਾ ਥੱਕੀਏ।
ਵਾਹਿਗੁਰੂ ਜਪੀਏ ਕਦੇ ਨਾ ਥੱਕੀਏ।
ਸਤਨਾਮ ਸਤਨਾਮ ਬੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ।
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 ਨਾਨਕ ਨਾਮ ਚੜ੍ਹਦੀ ਕਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ।